ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਣਕਿਆਂ ਵਾਲੀ ਦੇ ਵਿੱਚ।
ਤੇ ਉਧਰ ਚੱਲੋ ਝੱਟ।
ਮਣਕਿਆਂ ਵਾਲੀ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ ਮਿੱਤਰੋ, ਤੇ ਇਹ ਮਿੱਤਰੋ ਫਿਰੋਜ਼ਪੁਰ ਤੋਂ ਜੀਰਾ ਰੋਡ ਦੇ ਉੱਤੇ ਹੀ ਪਿੰਡ ਰਹਿ ਜਾਂਦਾ ਵਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਲੱਖਾ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ, ਤੇ ਜਾਨਵਰ ਬਾਈ ਦੇ ਕੋਲੇ ਮਿੱਤਰੋ ਹੈਗੇ ਤਿੰਨ।
ਉਹ ਬੱਚਾ ਲਾਈ ਜਾਂਦੇ ਇੱਧਰ ਨੂੰ ਕਰਦੇ ਮਾੜੇ ਮਾੜੇ ਪਸੰਦ ਆਉਂਦੀ
ਤਿੰਨੇ ਜਾਨਵਰ ਤੁਹਾਨੂੰ ਦਿਖਾਉਣੇ ਆ ਸੂਏ ਸਵਾਏ ਤਿਆਰ ਦੁੱਧ ਵਾਲੇ।
ਹੱਲਾ ਹਟਾ ਇਹਨੂੰ ਪਰਲੇ ਤੇ ਕਰਦੇ ਕਿੱਲੇ ਤੇ ਹੀ ਓਏ।
ਭਾਅ ਬਿਲਕੁਲ ਤੁਹਾਡੇ ਕੰਮ ਦੇ ਹੋਣਗੇ ਮਿੱਤਰੋ, ਵੀ ਜਿੰਨੇ ਕੁ ਤੁਸੀਂ ਪੈਸੇ ਲਾਉਣੇ ਹੋਏ ਉਹਨਾਂ ਕੁ ਰੇਟ ਤੁਹਾਨੂੰ ਜਿਹੜਾ ਮਿਲਣ ਨੂੰ ਵੇਖਣ ਨੂੰ ਮਿਲ ਜੂਗਾ ਮਿੱਤਰੋ। ਸਾਰੀ ਗੱਲਬਾਤ ਕਰ ਲੈਂਦੇ ਆਪਾਂ ਬਾਈ ਦੇ ਨਾਲ, ਕਿਹੜੇ ਜਾਨਵਰ ਦੇ ਥੱਲੇ ਕਿੰਨਾ ਦੁੱਧ ਆ, ਕੀ ਡਿਟੇਲ ਆ। ਆਪਾਂ ਪਹੁੰਚੇ ਹੋਏ ਆ ਮਣਕੇ ਵਾਲੀ ਪਿੰਡ ਦੇ ਵਿੱਚ ਲੱਖੇ ਬਾਈ ਦੇ ਕੋਲੇ, ਕਰਦੇ ਆ ਜਾਣਕਾਰੀ ਵਿੱਚ ਵਾਧਾ। ਲੱਖੇ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਬਾਈ ਜੀ, ਠੀਕ ਠਾਕ ਆ ਜੀ।
ਸਿਹਤਾਂ ਦੇ ਪਰਿਵਾਰ ਦੇ? ਚਲੋ ਸ਼ੁਕਰ ਆ ਬਾਈ। ਅੱਛਾ ਲੱਖੇ ਬਾਈ, ਜਾਨਵਰ ਆਪਣੇ ਕੋਲ ਤਿੰਨ ਆ ਹਨਾ?
ਹਾਂਜੀ ਬਾਈ ਜੀ। ਤਾਂ
ਪਹਿਲੇ ਨੰਬਰ ਤੇ ਜਿਹੜੀ ਝੋਟੀ ਆ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਹਾਂ ਵੀਰੇ, ਪਹਿਲੇ ਸੂਏ ਝੋਟੀ ਸੂਈ ਹੈ, ਕੱਟੀ ਮਗਰ ਹੈ ਜੀ ਇਹਦੀ।
ਇਹਦੇ ਮਗਰ ਕੱਟੀ ਆ, ਪਹਿਲਾ ਸੂਆ ਹੀ ਸੂਈ ਆ।
ਹਾਂਜੀ ਹਾਂਜੀ, ਪਹਿਲੇ ਸੂਏ ਸੂਈ ਹੈ ਜੀ।
ਕਿੰਨੇ ਕਿੰਨੇ ਦਿਨ ਹੋ ਗਏ ਸੂਈ ਨੂੰ ਬਈ ਲੱਖੇ ਵੀਰੇ?
ਤੇ ਇਹਨੂੰ 7-8 ਦਿਨ ਹੋ ਗਏ ਬਾਈ ਜੀ ਸੂਈ।
7-8 ਦਿਨ ਹੋ ਗਏ ਸੂਈ ਨੂੰ।
ਹਾਂਜੀ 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 ਹਾਂਜੀ, ਕੱਟੀ ਬਾਈ।
ਮਗਰ ਇਹਦੇ ਕੱਟੀ ਆ ਵੀਰੇ ਹੈ। ਕਿੰਨਾ ਦੁੱਧ ਕੰਡੇ 'ਚ ਲਾਉਂਦੀ ਹੋਊਗੀ ਇਸ ਟਾਈਮ?
ਇਹ 9 ਕਿਲੋ ਕੰਡੇ ਵਾਲਾ ਦੁੱਧ ਵੀਰ ਜੀ ਇਸ ਵੇਲੇ।
ਐਨ 9 ਕਿਲੋ ਦੁੱਧ ਕੰਡੇ ਵਾਲਾ ਤਿਆਰ ਆ।
ਹਾਂਜੀ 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 ਹਾਂਜੀ, ਬਹੁਤ ਵਧੀਆ।
ਚੋਣ ਚਾਣ ਚੰਗਾ ਲੱਗਾ ਬਾਈ? ਪੋਲੀ ਆ ਜਾਵਾ ਹੈ।
ਪੋਲੀ ਜਮਾਂ ਚਵਾਈ ਦੇ ਵਿੱਚ ਪੋਲੀ ਜੀ।
ਠੀਕ ਆ ਬਾਈ, ਠੀਕ ਆ ਵੀਰੇ। ਅੱਛਾ ਕੀ ਰੇਟ ਰਹੂਗਾ ਬਾਈ ਇਹਦਾ?
ਰੇਟ ਵੀਰੇ ਯਾਰ 83,000 ਦੀ ਦੇ ਦਿਆਂਗੇ।
83,000 ਰੁਪਏ ਦੀ ਦੇ ਦਿਆਂਗੇ, ਮਾਨਤਾਨ ਵੀ ਕਰ ਦਿਆਂਗੇ ਵਿੱਚ ਥੋੜਾ ਬਹੁਤ।
ਹਾਂ ਹਾਂਜੀ, ਦੇ ਦੇ ਕੋਈ ਨਹੀਂ, ਕਰ ਦਿਆਂਗੇ ਵੀਰੇ ਆਪਾਂ ਨਾ ਐਂਡ ਤੇ ਦੋਵੇਂ ਜੋੜੇ 'ਚ ਕਰ ਦਿਆਂਗੇ, ਦੋਵਾਂ ਦਾ ਹੀ ਕਰ ਦਿਆਂਗੇ, ਪਹੁੰਚ ਕਰ ਦਿਆਂਗੇ ਦੋਨਾਂ ਦੀ ਯਾਰ 100 ਕਿਲੋਮੀਟਰ ਤੱਕ।
ਠੀਕ ਹੈ ਬਾਈ, ਠੀਕ ਹੈ। ਤੋਰੀ ਵੀਰੇ ਕੱਢੀ ਭਰਾ ਨੂੰ ਬਈ ਲੱਖੇ ਵੀ ਖੋਲੀ ਮੜਾ ਯਾਰ।
ਠੀਕ ਹੈ, ਹਾਂਜੀ ਖੋਲ ਦਿਆਂਗੇ।
ਲੈ ਵੀ ਮਿੱਤਰੋ, ਪਹਿਲਣ ਕੱਟੀ ਆ, 9 ਕਿਲੋ ਦੁੱਧ ਤਿਆਰ ਆ, ਨਾ ਬਾਹਲੀ ਵੱਡੀ ਆ ਤੇ ਨਾ ਬਾਹਲੀ ਛੋਟੀ ਆ, ਮੀਡੀਅਮ ਸਾਈਜ਼ ਦੇ ਵਿੱਚ ਝੋਟੀ ਆ। ਜਿਵੇਂ ਕੱਦ ਝੋਟੀ ਉਮਰ ਦੇ ਹਿਸਾਬ ਨਾਲ ਚੰਗਾ ਸਾਈਜ਼ ਆ ਕਰਮ ਵਾਲੀ ਦਾ। ਤੁਸੀਂ ਵੇਖ ਸਕਦੇ ਆ ਮਿੱਤਰੋ, ਭਲੀ ਮਾਨਸਾ, ਸੀਲ ਠੰਡੀ ਆ, ਜਿਵੇਂ ਮਰਜ਼ੀ ਕੋਈ ਚੋਈ ਜਾਵੇ ਬਾਈਆਂ ਦਾ। ਮੰਨ ਲਓ ਓਕੇ ਦੀ ਰਿਪੋਰਟ ਆ। ਦੁੱਧ 9 ਕਿਲੋ ਕੰਡੇ ਤੇ ਲਾਉਣ ਵਾਲਾ ਹਾਜ਼ਰ ਨਾਜ਼ਰ ਮਿਲੂਗਾ, ਕੋਈ ਕਹਿਣ ਵਾਲਾ ਨਹੀਂ ਮਿਲੂਗਾ, ਚੋਣ ਵਾਲਾ ਮਿਲੂਗਾ ਇਹਦੇ ਥੱਲੇ।
ਆ ਮਾਰ ਮਾਰੀ ਧਾਰਾ ਜੀ ਮਤਲਬ ਆ ਸੈੱਟ
ਰੇਟ ਇਹਦਾ 83,000 ਰੁਪਈਆ ਵਾ, ਵਿੱਚੋਂ ਤੁਹਾਡਾ ਮਾਨਤਾਨ ਹੋ ਜਾਊਗਾ ਮੌਕੇ ਤੇ।
ਆ ਸੱਟ ਕੇ ਮਾਰਦੀ ਧਾਰਾ ਚੁੱਕ ਰਹੀ
ਜੇ ਕੋਈ ਭਰਾ ਮੌਕੇ ਤੇ ਜੋੜਾ ਜਿਹੜਾ ਖਰੀਦੂਗਾ ਤੇ ਜੋੜੇ ਦੇ ਵਿੱਚ ਤੁਹਾਨੂੰ ਹਜੇ ਆਫਰ ਦੇਣੀ ਆ।
ਆ ਸੱਟ ਦੇ ਅੱਗੇ ਸਾਰਾ ਸੱਟ ਦੇ, ਕੋਈ ਨਹੀਂ
ਰੁਕ ਜਾਓ, ਦੂਜੀ ਮਾਈ ਤੇ ਕਰਦੇ ਆ ਆਪਾਂ ਉਹ ਗੱਲਬਾਤ। ਅੱਛਾ ਲੱਖੇ ਬਈ, ਦੂਜੀ ਮੈਂ ਵੀਰੇ ਉਹ ਕਦੋਂ ਸੂਈ ਬਾਈ?
ਮਾਰ ਦੇ ਧਾਰਾ ਮਾਰ
ਅੱਛਾ ਧਾਰਾ ਮਾਰੀ ਦੇ ਫਿਰ, ਲੈ ਮੈਂ ਮਾਰ ਦੇ।
ਮਾਰ ਦੇ ਧਾਰਾ
ਨਹੀਂ ਠੀਕ ਆ ਬਾਈ, ਦੂਜੇ ਦੇ ਮਾਰ ਦੇ
ਆ ਦੂਜੀ ਵੀ ਮਾਰ ਦੇ ਵੀਰ ਜੀ ਤੂੰ। ਚਾਰੇ ਥਾਣਾ ਦੀ ਚੋਈ ਬਹੁਤ ਪੋਲੀ ਚਵਾਈ ਆ ਬਾਈ ਜੀ।
ਬਸ, ਠੀਕ ਆ ਬਾਈ, ਓਕੇ। ਹਾਂ ਠੀਕ ਆ ਬਾਈ। ਅੱਛਾ 2 ਨੰਬਰ ਤੇ ਜਿਹੜੀ ਮੈਂ ਆ ਬਾਈ ਪਰਲੀ,
ਹਾਂਜੀ ਵੀਰ ਜੀ, ਉਹ ਦੂਜਾ ਸੂਆ ਸੂਈ ਆ ਜੀ।
ਦੂਜਾ ਸੂਆ ਸੂਈ ਆ, ਉਹਦੇ ਮਗਰ ਵੀ ਕੱਟੀ ਆ।
ਹਾਂ, ਉਹਦੇ ਮਗਰ ਵੀ ਕੱਟੀ ਆ ਜੀ। ਹਾਂ, ਉਹਨੂੰ ਤਾਂ ਅੱਜ ਅਜੇ 4 ਦਿਨ ਹੀ ਹੋਏ ਸੂਈ ਨੂੰ ਬਾਈ ਜੀ। ਉਹਦਾ ਬੋਲਾ ਹੀ ਉਹਦਾ, ਉਹਦਾ ਬੋਲਾ ਹੀ ਹੈ ਜੀ ਅਜੇ, ਉਹਦੇ ਵਿੱਚ ਤਾਂ 10 ਲੀਟਰ ਬੋਲਾ ਹੀ ਹੈ ਜੀ ਉਹਦੇ ਥੱਲੇ ਤਾਂ।
ਠੀਕ, ਕਿੰਨਾ ਦੁੱਧ ਤੇ ਬੋਲਾ ਹੋਊਗਾ ਬਾਈ ਉਹਦੇ ਥੱਲੇ? ਠੀਕ ਆ ਬਾਈ, ਫਿਰ ਤਾਂ ਯਾਰ ਦੁੱਧ ਦੇ ਜੂਗੀ 12 ਲੀਟਰਾਂ ਕੋ ਫਿਰ ਹਨਾ ਬਾਈ?
ਹਾਂ, ਉਹਦਾ 14 ਲੀਟਰ ਦੀ ਗਾਰੰਟੀ ਆਈ ਆ ਬਾਈ ਜੀ ਉਹਦੀ।
ਚੱਲ 12 ਹੀ ਰੱਖ ਲਾ ਤੂੰ, ਆਪਾਂ 12 ਦੀ ਰੇਟ ਲੈ ਲਈਏ ਅੱਜ ਹਨਾ।
ਆ 12 ਚੱਲ ਮੰਨ ਕੇ ਚਲੋ। ਹਾਂ ਵੇਖੋ ਹੁਣ,
ਠੀਕ ਹੈ ਵੀਰੇ। ਤੇ ਆ ਪਾਸਾ ਵੀ ਵੀਰੇ ਕੀ ਕੀ ਗੱਲ ਆ?
ਨਹੀਂ ਨਹੀਂ ਪਾਸਾ ਨਹੀਂ ਵੀਰੇ, ਉਹ ਬੱਚਾ ਹੀ ਮੂੰਹ ਮਾ ਮਾਰ ਗਿਆ ਮਾੜਾ, ਹੁਣ ਪਾਸਾ ਪੂਸਾ ਕੋਈ ਨਹੀਂਗਾ। ਹਾਂ ਨਾ ਨਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਵੀਰੇ।
ਮਤਲਬ ਵੀ ਕੋਈ ਆ ਕੇ ਵੇਖੇ ਪਾਸਾ ਨਿਕਲਦਾ ਤਾਂ ਨਹੀਂ? ਬਸ ਠੀਕ ਹੈ ਬਾਈ।
ਹਾਂ ਹਾਂਜੀ ਹਾਂਜੀ, ਕੱਟੀ ਕੱਟੀ।
ਅੱਛਾ ਇਹਦੇ ਮਗਰ ਵੀ ਕੱਟੀ ਹੋਈ ਆ। ਠੀਕ ਹੈ, ਕੀ ਰੇਟ ਰਹੂਗਾ ਬਾਈ?
ਇਹ ਵੀਰੇ ਆਪਾਂ ਯਾਰ 80,000 ਦੀ ਦੇ ਦਿਆਂਗੇ।
ਇਹ 80,000 ਦੀ ਤੇ 83,000 ਦੀ।
ਹਾਂਜੀ ਹਾਂਜੀ
ਠੀਕ ਆ ਯਾਰ, ਮੈਂ ਮਾੜੀ ਨਹੀਂ ਇੰਨੇ ਦੀ ਤਾਂ ਕੋਈ ਮਾੜੀ ਹਨਾ।
ਹਾਂਜੀ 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 ਮੱਝ ਹਾਂ ਬਹੁਤ ਵਧੀਆ ਪੋਲੀ ਉਹ ਵੀ ਚਵਾਈ ਦੇ ਵਿੱਚ ਜੀ।
ਲੇਵਾ ਲੂਵਾ ਥਣ ਤੋਂ ਵੀ ਚੰਗਾ ਲੱਗਾ। ਹਾਂ ਲੈ ਮਿੱਤਰੋ, ਮਦਰੀ ਡੋਲ ਦੀ ਮੈਂਹ ਹੀ ਇਹ ਆ ਕਰਮਾਂ ਵਾਲੀ, ਇਹ ਵੀ ਗੱਲ ਨੋਟ ਰੱਖਿਓ, ਬਹੁਤ ਚੰਗੀ ਮੈਂਹ ਆ, ਬੱਲੀ ਆ, ਮੱਥੇ ਬੱਲ ਤੇ ਮਗਰ ਹੈਗੀ ਆ ਇਹਦੇ ਕੱਟੀ ਹਨਾ ਵੀਰੇ, ਕੱਟੀ ਦੇ ਮੱਥੇ ਤੇ ਬੱਲ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ।
ਹਾਂ ਹਾਂਜੀ, ਕੱਟੀ ਕੱਟੀ ਦੋਵਾਂ ਮਗਰ ਹੀ ਕੱਟੀਆਂ ਬਾਈ ਜੀ।
ਛੱਡੀ ਕਾ ਬੱਚਾ ਬਾਈ ਇਹਦੇ ਥੱਲੇ ਵੀ।
ਹਾਂਜੀ ਹਾਂ, ਬੱਚਾ ਲਾ ਦੀ ਲਾਵੇ ਤੇ ਪੀੜੀ ਕਰਕੇ ਬੰਦ।
ਹਾਂ, ਇਹ ਫਿਰ ਆਪਾਂ ਜੇ ਜੋੜਾ ਲੈ ਲਵੇ ਕੋਈ ਦੁੱਧ ਵਾਲਾ ਡੈਰੀ ਵਾਲਾ ਭਰਾ ਆਪਣਾ,
ਹਾਂ ਬਾਈ ਜੀ, ਜੇ ਜੋੜਾ ਲੈ ਲੂਗਾ ਆਪਾਂ ਮਾਣ ਕਰ ਦਿਆਂਗੇ ਔਰ ਆਪਾਂ ਪਹੁੰਚ ਕਰ ਦਿਆਂਗੇ 100 ਕਿਲੋਮੀਟਰ ਤੱਕ ਯਾਰ ਇਹਦੀ।
ਜੇ 1,63,000 ਦੇ ਵਿੱਚ।
ਹਾਂਜੀ, ਕਰ ਦਿਆਂਗੇ ਕੋਈ।
ਲੈ ਵੀ ਮਿੱਤਰੋ, ਜੋੜਾ ਲੈਣ ਤੇ ਤੁਹਾਡੀ ਪਹੁੰਚ ਹੋ ਜੂਗੀ 100 ਕਿਲੋਮੀਟਰ ਦੇ ਘੇਰੇ ਦੇ ਵਿੱਚ ਬਿਲਕੁਲ ਫ੍ਰੀ, ਜਿਹੜੇ ਮਰਜ਼ੀ ਪਾਸੇ ਮੰਗਵਾ ਲਿਓ, ਬਸ 100 ਕਿਲੋਮੀਟਰ ਤੇ ਇੱਕ ਮਿਲੂਗੀ।
ਹਾਂ, 100 ਕਿਲੋਮੀਟਰ ਤੱਕ ਪਹੁੰਚ ਕਰ ਦਿਆਂ। ਹਾਂਜੀ
ਉਦੋਂ ਗਾਂਹ ਬਾਈ ਜੇ ਤੁਸੀਂ ਕੋਈ 50 60। ਲੈ ਵੀ ਮਿੱਤਰੋ, ਹੁਣ ਚੋਣ ਵੇਖੋ ਤੁਸੀਂ ਇਹਦਾ ਵੀ, ਕਰਮਾਂ ਵਾਲੀ ਦਾ ਵੀ, ਦੂਜੇ ਦੇ ਹੀ ਮਾਰਦੇ ਵੀਰੇ। ਬਸ ਠੀਕ ਆ। ਲੈ ਮਿੱਤਰੋ, ਮਗਰ ਇਹਦੇ ਕੱਟੀ ਆ, 4 ਦਿਨਾਂ ਦਾ ਇਹਦਾ ਸੂਆ ਵਾ, 9-10 ਕਿਲੋ ਵਾਂਗੂ ਬੋਲਾ ਇਹਦੇ ਥੱਲੇ ਤਿਆਰ ਆ। ਇੱਕ ਪਾਸੇ ਭਾਲਾ ਬਾਈ ਆਂਦਾ ਵੀ ਤੁਸੀਂ ਉਹ ਆ ਕੇ ਬਈ ਨੇ ਜਦੋਂ ਕਹਿਤਾ ਆਪਾਂ ਨੂੰ ਕਨਫਰਮ, ਆਪਾਂ ਸਾਈਡ ਨਾ ਮੰਨਿਓ, ਬਾਈ ਆਂਦਾ ਵੀ ਭਾਲੀ ਆ ਉਹ ਬਾਈ, ਬਾਕੀ ਤੁਸੀਂ ਵੀ ਆ ਕੇ ਵੇਖ ਹੀ ਲੈਣੀ ਆ।
ਹਾਂ, ਨਹੀਂ ਨਹੀਂ, ਕੋਈ ਚੱਕਰ ਨਹੀਂ ਵੀਰੇ।
ਇਸ ਟਾਈਮ ਤੁਹਾਨੂੰ ਭਾਲੀ ਲੱਗੂਗੀ, ਮੈਨੂੰ ਵੀ ਲੱਗੀ ਆ ਵੀ ਮਾਲਾ ਪਾਸਾ ਹੀ ਲੱਗੂਗਾ, ਮੈਨੂੰ ਵੀ ਲੱਗਿਆ ਜਦੋਂ ਮੈਂ ਆ ਕੇ, ਪਰ ਬਾਈ ਆਂਦਾ ਵੀ ਭਾਲਾ।
ਹਾਂ, ਵੇਖ ਹੀ ਲੈਣੇ ਤੁਸੀਂ। ਹਾਂ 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 ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਪਾਸੇ ਵਾਲੀ ਗੱਲ ਨਹੀਂ, ਉਹ ਬੱਚਾ ਮੂੰਹ ਮਾਰ ਗਿਆ ਜੀ ਅੱਗੇ ਖੜੇ ਵੀਰੇ, ਕੋਈ ਗੱਲ ਨਹੀਂ।
ਹਾਂ ਠੀਕ ਆ ਬਈ, ਠੀਕ ਆ। ਅੱਛਾ, ਇਹਦਾ ਰੇਟ ਹੈਗਾ 80,000 ਤੇ ਇਹਦਾ ਹੈਗਾ 83,000।
ਹਾਂਜੀ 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 ਵੀਰ।
ਇਹ ਹੋ ਗਿਆ ਦੋ ਕਨਫਰਮ ਜੋੜਾ। ਹੁਣ ਬਈ ਆਹ ਬੱਚੇ ਉੱਚੇ ਵਾਲੀ, ਇਹਦੇ ਬਾਰੇ ਕੀ ਡਿਟੇਲ ਆ ਬਈ?
ਹਾਂਜੀ ਹਾਂਜੀ ਹਾਂਜੀ, ਉਹ ਬੱਚੇ ਵਾਲੀ ਇਹ ਬਾਈ ਜੀ, ਇਹਦੇ ਇੱਕ ਟਾਈਮ ਮਿਲਦੀ ਹੈ ਜੀ, ਇਹਦੇ ਥੱਲੇ ਦੁੱਧ ਆਪਣਾ 8 ਤੋਂ 9 ਲੀਟਰ ਹੈਗਾ ਜੀ।
ਠੀਕ ਆ ਬਈ, ਚੋਣ ਚਾਣ ਨੂੰ ਠੰਡੀ ਬਈ ਆ, ਇੱਕ ਟਾਈਮ ਖੁਸ਼ ਹੋ ਕੇ ਮਿਲਦੀ ਕਿ ਠੀਕ ਆ ਤੂੰ?
ਹਾਂ ਇਹਦੇ ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਟੀਕਾ ਟੂਕਾ ਨਹੀਂ ਜੀ।
ਆਹ ਬੱਚਾ ਇਹਦਾ ਬਈ ਹੈ, ਬਣੀ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ?
ਹਾਂ, ਬੱਚਾ ਬੈਠਾ ਜੀ। ਇਹਨੂੰ ਮਹੀਨੇ ਵਾਂਗੂ ਹੋ ਚੱਲਿਆ ਬਾਈ ਜੀ ਬਣੇ ਨੂੰ, ਮਾੜੀ ਤੋਰਦੀ ਬਈ ਆ।
ਮਹੀਨੇ ਵਾਂਗੂ ਹੋ ਚੱਲਿਆ ਹੈ। ਠੀਕ ਹੈ ਬਈ, ਧਾਰ ਧੂਰ ਉਦੋਂ ਬਾਅਦ ਕੋਈ ਕੀਤੀ ਨਹੀਂ ਹੈ? ਉਦੋਂ ਬਾਅਦ ਤਾਰ ਤੂਰ ਤੇ ਨਹੀਂ?
ਹਾਂਜੀ, ਨਹੀਂ ਨਹੀਂ, ਕੋਈ ਨਹੀਂ ਨਹੀਂ, ਕੋਈ ਨਹੀਂ ਧਾਰ ਤੋਰ ਕੀਤੀ ਬਾਈ, ਇਹ ਝੋਟੇ ਤੋਂ ਬਣੀ ਆ, 100% ਹੀ ਰਹੂਗੀ ਜੀ।
ਠੀਕ ਹੈ ਬਈ, ਠੀਕ ਹੈ, ਠੀਕ ਹੈ ਬਈ, ਠੀਕ ਹੈ। ਇਹ ਕੀ ਰੇਟ ਰਹੂਗਾ ਬਈ ਇਹਦਾ?
ਹਾਂ, ਆਪਣੇ ਕੋਲ ਹੀ। ਇਹਦੀ ਵੀਰੇ ਯਾਰ, ਇਹਦੀ ਵੀ 72,000 ਰੁਪਏ ਤਾਂ ਆਪਾਂ ਪਹੁੰਚ ਹੀ ਕਰ ਦਿਆਂਗੇ ਯਾਰ।
ਇਹ ਇਕੱਲੀ 72,000 ਦੇ 100 ਕਿਲੋਮੀਟਰ ਘੇਰੇ 'ਚ।
ਹਾਂ, 100 ਕਿਲੋਮੀਟਰ ਤੱਕ ਕਰ ਦਿਆਂਗੇ।
ਠੀਕ ਹੈ ਬਾਈ, ਵਜਨ ਵਜਨ ਵੀ ਕੱਦ ਵਾਲੀ ਪਈ ਆ, ਟੁੱਟ ਗਈ ਤੇਰੇ ਕੋਲੇ ਮੈਂ ਹਨਾ।
ਹਾਂ, ਇਹ ਤਾਂ ਬਹੁਤ ਤਕੜੀ ਮੱਝ ਆ ਜੀ ਕੋਈ। ਹਾਂ, ਮੈਂ ਥੋੜਾ ਜਿਹਾ ਨਾ, ਹਾਂ ਸਹੀ ਗੱਲ ਹੈ, ਥੋੜਾ ਜਿਹਾ ਕਰ ਗਈ ਨਾ ਫਿਰ ਉਹ ਉੱਪਰ ਜਿਹਾ ਜਿਵੇਂ ਮੰਨ ਗਈ।
ਜਿੱਧਰ ਵੀਡੀਓ ਸੀ ਉਧਰ ਪਹਿਲਾਂ ਉਧਰ ਬਹੁਤ ਤਗੜੀ ਮੈਂ। ਬਾਕੀ ਗੱਭ ਹੋ ਗਈ ਨਾ, ਇਹ ਵੀ ਗੱਲ ਹੋ ਜਾਂਦੀ ਜਦੋਂ ਗੱਭ ਹੋ ਜੇ, ਮੈਂ ਇੱਕ ਜਦੋਂ ਪਤਲੀ ਪੈ ਜਾਂਦੀ 10 15।
ਹਾਂ, ਗੱਪ ਵੀ ਹੋ ਗਈ, ਇਹ ਵੀ ਹਾਂ ਹੋ ਜਾਂਦੀ ਹੋ ਜਾਂਦੀ ਫਿਰ। ਹਾਂਜੀ ਹਾਂਜੀ, ਕੱਟਾ ਇਹਦੇ ਮਗਰ ਆ, ਕੱਟੇ ਤੇ ਹੀ ਮਿਲਦੀ ਆ ਬਾਈ ਜੀ।
ਦੇਖੋ ਕੱਟੇ ਤੇ ਹੀ ਮਿਲਦੀ ਹੈ।
ਹਾਂਜੀ ਹਾਂਜੀ
ਆਹ ਕੱਟਾ ਵੀ 4000 ਦਾ ਤਾਂ ਹੋਊਗਾ ਹੀ, 5000 ਦਾ ਲਾ ਲਾ ਤੂੰ।
ਹਾਂ, ਕੱਟਾ 4-5 ਹਜ਼ਾਰ ਦਾ ਕੱਟਾ ਹੈਗਾ ਬਾਈ ਜੀ।
ਹਾਂ, ਤੇ ਫਿਰ ਮੈਂਹ ਵੀ ਆ ਗਈ ਨਾਲ ਹਨਾ।
ਹਾਂ ਹਾਂਜੀ ਹਾਂਜੀ
ਲੈ ਵੀ ਮਿੱਤਰੋ, ਮਗਰ ਕੱਟਾ ਵਾ ਕਰਮਾਂ ਵਾਲੀ ਦੇ, ਤੇ 72,000 ਦੇ ਵਿੱਚ 100 ਕਿਲੋਮੀਟਰ ਘੇਰੇ 'ਚ ਪਹੁੰਚ ਫਰੀ ਹੋ ਜੂਗੀ ਤੇ 8-9 ਲੀਟਰ ਦੁੱਧ ਇੱਕ ਟਾਈਮ ਹੀ ਮਿਲਦੀ ਆ।
ਹਾਂਜੀ, ਇੱਕ ਟਾਈਮ 8।
ਬੱਚੇ ਤੇ ਮੈਂ ਸਵੇਰ ਮਿਲਦੀ ਕਿ ਸ਼ਾਮ ਨੂੰ?
ਇਹ ਸੁਬਾਹ ਮਿਲਦੀ ਹੈ ਜੀ।
ਸਵੇਰ ਮਿਲਦੀ।
ਹਾਂ, ਸੁਬਾਹ।
ਲੈ ਮਿੱਤਰੋ, ਸਵੇਰ ਦੇ ਟਾਈਮ ਮਿਲਦੀ ਹੈ ਇਹ ਕਰਮਾਂ ਵਾਲੀ, ਤੇ ਤੁਸੀਂ ਆ ਕੇ ਬਈ ਆਪਦਾ ਜਿਹੜੇ ਭਰਾ ਨੂੰ ਜਚੂਗੀ ਗੱਲਬਾਤ ਕਰ ਲਿਆ।
ਹਾਂ, ਅੱਜ ਸੁਬਾਹ ਚੋਈ ਹੈ ਜੀ।
ਚੋਣ ਚਾਣ ਚੰਗਾ ਲੱਗਾ ਵੀ ਮੰਨ ਲਾ ਕੋਈ ਨਾੜ ਗੰਢ ਭੂਰ ਛਿੱਟਾ ਓਕੇ ਅੱਗੇ।
ਬਹੁਤ ਵਧੀਆ ਪੋਲੀ ਚਵਾਈ ਬਾਈ। ਨਾ ਨਾ ਨਾ, ਕੋਈ ਟੈਨਸ਼ਨ ਨਹੀਂ, ਗਾਰੰਟੀ ਆ ਫੁੱਲ ਆਪਣੀ ਯਾਰ।
ਠੀਕ ਹੈ, ਬਸ ਠੀਕ ਹੈ। ਨੰਬਰ ਕਿੰਨਾ ਆ ਗਿਆ ਲੱਖ ਬਈ?
ਨੰਬਰ ਆਪਣਾ ਹੈਗਾ ਜੀ 78883 13337 ਜੀ।
ਇੱਕ ਵਾਰੀ ਹੋਰ ਬੋਲ ਦਿਓ।
78883 13337 ਜੀ।
ਹਾਂਜੀ ਠੀਕ ਹੈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ। ਮਿੱਤਰੋ, ਪਿੰਡ ਹੈਗਾ ਜਿਹੜਾ ਮਣਕੇ ਵਾਲੀ, ਜ਼ਿਲ੍ਹਾ ਹੈਗਾ ਵਾ ਫਿਰੋਜ਼ਪੁਰ, ਤੇ ਫਿਰੋਜ਼ਪੁਰ ਤੋਂ ਜੀਰਾ ਰੋਡ ਦੇ ਉੱਤੇ ਪਿੰਡ ਰਹਿ ਜਾਂਦਾ।
ਹਾਂ, ਜ਼ਿਲ੍ਹਾ ਫਿਰੋਜ਼ਪੁਰ।
ਗੱਲਬਾਤ ਲਈ ਨੰਬਰ ਸਕਰੀਨ ਤੇ।